ਤੇ ਇੱਕ ਬੇਹੱਦ ਹੀ ਦੁਖਦਾਇਕ ਖਬਰ, ਜਿੱਥੇ 18 ਦਿਨਾਂ ਬਾਅਦ ਭਲਵਾਨ ਦੀ ਮ੍ਰਿ.ਤਕ ਦੇਹ ਜੱਦੀ ਪਿੰਡ ਪਹੁੰਚੀ ਹੈ। ਮ੍ਰਿ.ਤਕ ਦੇਹ ਜੱਦੀ ਪਿੰਡ ਪਹੁੰਚਣ ਮਗਰੋਂ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ। ਹਰ ਕਿਸੇ ਦੀਆਂ ਅੱਖਾਂ ਭਿੱਜੀਆਂ ਹੋਈਆਂ ਨੇ। ਜਿਵੇਂ ਹੀ ਭਲਵਾਨ ਦੀ ਬਕਸੇ 'ਚ ਬੰਦ ਹੋ ਕੇ ਮ੍ਰਿ.ਤਕ ਦੇਹ ਪਹੁੰਚਦੀ ਹੈ ਤਾਂ ਪਰਿਵਾਰ ਜਿਹੜਾ ਹੈ ਭੁੱਬਾਂ ਮਾਰਦਾ ਰੋਂਦਾ ਨਜ਼ਰ ਆਉਂਦਾ ਹੈ। ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿਨ੍ਹਾਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਮਾਂ ਕਿਸ ਤਰ੍ਹਾਂ ਆਪਣੇ ਪੁੱਤ ਨੂੰ ਬਕਸੇ 'ਚ ਹੋਏ ਬੰਦ ਦੇਖ ਕੇ ਭੁੱਬਾਂ ਮਾਰ-ਮਾਰ ਰੋਂਦੀ ਹੋਈ ਨਜ਼ਰ ਆ ਰਹੀ ਹੈ। ਤੇ ਪੂਰਾ ਹੀ ਪਿੰਡ ਕਹਿ ਲਿਆ ਜਾਵੇ ਕਿ ਉਮੜਿਆ ਹੋਇਆ ਇਸ ਦੁੱਖ ਦੀ ਘੜੀ ਦੇ ਵਿੱਚ ਇਸ ਗਰੀਬ ਪਰਿਵਾਰ ਦੇ ਨਾਲ। ਦਰਅਸਲ ਤੁਹਾਨੂੰ ਦੱਸ ਦਈਏ ਕਿ 1 ਸਾਲ ਪਹਿਲਾਂ ਅਰਬ ਗਿਆ ਸੀਗਾ ਭਲਵਾਨ, ਤਾਂ ਕਿ ਉਸਦੇ ਘਰ ਦੇ ਜਿਹੜੇ ਮਾੜੇ ਹਾਲਾਤ ਬਣੇ ਹੋਏ ਨੇ, ਗਰੀਬੀ ਹੈ, ਉਸ ਨੂੰ ਦੂਰ ਕਰਨ ਦੇ ਲਈ ਉਹ ਵਿਦੇਸ਼ੀ ਧਰਤੀ ਤੇ ਗਿਆ ਸੀ। ਪਰ ਉੱਥੇ ਸਭ ਕੁਝ ਠੀਕ ਠਾਕ ਚੱਲ ਰਿਹਾ ਸੀ, ਪਰ ਅਚਾਨਕ ਉਸਦੀ ਸਿਹਤ ਵਿਗੜ ਜਾਂਦੀ ਹੈ, ਹਾਰਟ ਅਟੈਕ ਆ ਜਾਂਦਾ ਹੈ ਤੇ ਉਸਦੀ ਮੌਤ ਹੋ ਜਾਂਦੀ ਹੈ। ਤਾਂ ਹੁਣ 18 ਦਿਨਾਂ ਬਾਅਦ ਜਦੋਂ ਹੀ ਉਸਦੀ ਮ੍ਰਿ.ਤਕ ਦੇਹ ਪਿੰਡ ਪਹੁੰਚਦੀ ਹੈ ਤਾਂ ਤੁਸੀਂ ਦੇਖ ਸਕਦੇ ਹੋ ਕਿ ਸਿਰਫ ਪਰਿਵਾਰਕ ਮੈਂਬਰ ਹੀ ਨਹੀਂ ਬਲਕਿ ਪੂਰਾ ਪਿੰਡ ਹੀ ਇਸ ਦੁੱਖ ਦੀ ਘੜੀ ਦੇ ਵਿੱਚ ਜਿਹੜਾ ਪਰਿਵਾਰਕ ਮੈਂਬਰਾਂ ਦੇ ਨਾਲ ਰੋਂਦਾ ਕੁਰਲਾਉਂਦਾ ਹੋਇਆ ਨਜ਼ਰ ਆ ਰਿਹਾ। ਤੁਹਾਨੂੰ ਦੱਸ ਦਿੰਦੇ ਹਾਂ ਕਿ ਮਹਿਜ਼ 27 ਸਾਲਾਂ ਦੀ ਉਮਰ ਸੀ, ਗਗਨਦੀਪ ਇਸ ਦਾ ਨਾਮ ਸੀ, ਪਰ ਪਿਆਰ ਦੇ ਨਾਲ ਭਲਵਾਨੀ ਦੇ ਵਿੱਚ ਨੰਬਰ 1 ਹੋਣ ਕਰਕੇ ਇਸ ਨੂੰ ਭਲਵਾਨ ਕਹਿੰਦੇ ਸੀ। ਉਸਦੀ ਜਿਵੇਂ ਹੀ ਮ੍ਰਿ.ਤਕ ਦੇਹ ਪਹੁੰਚੀ ਹੋਈ ਹੈ ਤਾਂ ਉਸ ਤੋਂ ਬਾਅਦ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਰਿਵਾਰਕ ਮੈਂਬਰ ਰੋਂਦਾ ਕੁਰਲਾਉਂਦਾ ਨਜ਼ਰ ਆ ਰਿਹਾ ਹੈ, ਕਿਉਂਕਿ ਮਾਪਿਆਂ ਦੇ ਮਨ ਦੇ ਵਿੱਚ ਬੇਹੱਦ ਆਸਾਂ ਸੀ ਕਿ ਆਪਣੇ ਪੁੱਤ ਨੂੰ ਬੜੇ ਹੀ ਰੀਝਾਂ ਦੇ ਨਾਲ ਵਿਆਹਾਂਗੇ, ਉਸ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਕਰਾਂਗੇ, ਪਰ ਉਸ ਤੋਂ ਪਹਿਲਾਂ ਹੀ ਇਹ ਮੰਦਭਾਗੀ ਖਬਰ ਆ ਜਾਂਦੀ ਹੈ, ਜਿਸ ਤੋਂ ਬਾਅਦ ਘਰਦਿਆਂ ਨੂੰ ਸਾਰਿਆਂ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਇਸ ਵਿਚਾਲੇ ਤੁਹਾਨੂੰ ਵੀ ਦੱਸ ਦਿੰਦੇ ਹਾਂ ਕਿ ਇਹ ਛੋਟਾ ਪੁੱਤ ਸੀਗਾ ਭਲਵਾਨ, ਜਿਸ ਦਾ ਨਾਮ ਗਗਨਦੀਪ ਦੱਸਿਆ ਜਾ ਰਿਹਾ ਹੈ। ਇਸ ਤੋਂ ਪਹਿਲਾਂ ਵੱਡੇ ਮੁੰਡੇ ਦੀ ਵੀ ਮੌਤ ਹੋ ਚੁੱਕੀ ਸੀ ਤੇ ਹੁਣ ਇਹੀ ਇੱਕ ਘਰਦਿਆਂ ਦਾ ਸਹਾਰਾ ਸੀਗਾ ਕਿ ਘਰਦਿਆਂ ਦਾ ਚੰਗਾ ਪਾਲਣ ਪੋਸ਼ਣ ਕਰੇਗਾ। ਮਾਂ ਨੇ ਮਸਾਂ ਹੀ ਉਸ ਦੁੱਖ ਨੂੰ ਭੁੱਲੀ ਸੀਗੀ ਕਿ ਹੁਣ ਇੱਕ ਵਾਰ ਫਿਰ ਤੋਂ ਵੱਡਾ ਦੁੱਖ ਜਿਹੜਾ ਇਸ ਦੇ ਕਲੇਜੇ 'ਚ ਆ ਬੈਠ ਗਿਆ ਕਿ ਹੁਣ ਛੋਟੇ ਮੁੰਡੇ ਦੀ ਵੀ ਜਿਹੜੀ ਹੈ ਮੌਤ ਹੋ ਚੁੱਕੀ ਹੈ, ਉਹ ਵੀ ਬਕਸੇ 'ਚ ਬੰਦ ਹੋ ਕੇ ਆਪਣੀ ਮਾਂ ਦੇ ਕੋਲ ਪਹੁੰਚਿਆ ਹੈ। ਤਾਂ ਲਗਾਤਾਰ ਅਜਿਹੀਆਂ ਘਟਨਾਵਾਂ ਘਟਦੀਆਂ ਵੀ ਨੇ, ਜਿਸ ਕਰਕੇ ਪਰਿਵਾਰਕ ਮੈਂਬਰਾਂ ਨੂੰ ਘਾਟੇ ਵੀ ਜ਼ਰੂਰ ਹੁੰਦੇ ਨੇ ਜੋ ਕਦੇ ਵੀ ਪੂਰੇ ਨਹੀਂ ਹੁੰਦੇ। ਤਾਂ ਹੁਣ ਤੁਹਾਨੂੰ ਦੱਸ ਦਿੰਦੇ ਕਿ 18 ਦਿਨਾਂ ਬਾਅਦ ਪਹਿਲ ਚੈਰੀਟੇਬਲ ਟਰਸਟ ਦੇ ਪ੍ਰਧਾਨ ਜੋਗਿੰਦਰ ਸਲਾਰੀਆ ਦੀ ਮਦਦ ਦੇ ਨਾਲ ਇਸ ਭਲਵਾਨ ਦੀ ਮ੍ਰਿ.ਤਕ ਦੇਹ ਜਿਹੜੀ ਅੱਜ ਜੱਦੀ ਪਿੰਡ ਪਹੁੰਚੀ ਹੈ, ਜਿਸ ਤੋਂ ਬਾਅਦ ਦੇਖ ਸਕਦੇ ਹੋ ਕਿ ਪਰਿਵਾਰਕ ਮੈਂਬਰਾਂ ਦਾ ਰੋ ਰੋ ਬੁਰਾ ਹਾਲ ਹੈ। ਤੁਹਾਨੂੰ ਦੱਸ ਦਿੰਦੇ ਕਿ 27 ਸਾਲਾਂ ਦਾ ਗਗਨਦੀਪ ਗੁਰਦਾਸਪੁਰ ਦੇ ਪਿੰਡ ਕੋਟਲੀ ਸੂਰਤ ਮੱਲੀ ਦਾ ਰਹਿਣ ਵਾਲਾ ਸੀ, ਜੋ ਚੰਗੇ ਭਵਿੱਖ ਦੇ ਲਈ ਸਾਊਦੀ ਅਰਬ ਗਿਆ ਸੀ, ਪਰ ਉੱਥੇ ਹੀ ਉਸ ਦੀ ਜਿਹੜੀ ਹੈ ਬਿਮਾਰੀ ਹੋਣ ਦੇ ਚੱਲਦੇ ਮੌਤ ਹੋ ਜਾਂਦੀ ਹੈ ਤੇ ਹੁਣ ਉਸ ਦੀ ਮ੍ਰਿ.ਤਕ ਦੇਹ ਜਿਹੜੀ ਹੈ ਜੱਦੀ ਪਿੰਡ ਪਹੁੰਚੀ ਹੋਈ ਹੈ। ਤੇ ਇਸ ਦੁਖਦਾਈ ਭਾਣੇ ਨੂੰ ਲੈ ਕੇ ਪਰਿਵਾਰਕ ਮੈਂਬਰ ਕੀ ਕੁਝ ਕਹਿੰਦੇ ਨਜ਼ਰ ਆ ਰਹੇ ਨੇ, ਸੁਣਦੇ ਹਾਂ।
ਇਹ ਸਾਨੂੰ ਨਹੀਂ ਪਤਾ ਲੱਗਦਾ ਕਿਸ ਤਰ੍ਹਾਂ ਕੀ ਕਿਸ ਤਰ੍ਹਾਂ ਨਹੀਂ। ਬੇਟਾ ਤਾਂ ਚੰਗਾ ਭਲਾ ਮਨਾਉਂਦਾ, ਮੈਂ ਡੈਡੀ ਮੈਂ ਗੱਡੀ ਚਲਾਉਣ ਡਿਆ ਵਾਂ ਤੇ ਮੇਰੇ ਸਿਰ ਪੀੜ ਤੇ ਮੈਨੂੰ ਉਲਟੀਆਂ ਆਉਣ ਡਈਆਂ ਵਾਂ। ਤੇ ਮੈਂ ਕਿਹਾ ਤੂੰ ਉੱਥੇ ਦਵਾਈ ਜਾ ਕੇ ਲਿਆ ਜਾ ਕੇ। ਕਹਿੰਦਾ ਦਵਾਈ ਲੈਣਾ ਵਾਂ। ਤੇ ਸ਼ਾਮਾਂ ਨੂੰ ਪੁੱਛਿਆ ਮੈਂ ਕੋਈ ਫਾਇਦਾ? ਕਹਿੰਦਾ ਕੋਈ ਫਾਇਦਾ ਨਹੀਂ ਹੋਇਆ, ਕੋਈ ਫਾਇਦਾ ਨਹੀਂ ਹੋਇਆ, ਕੋਈ ਫਾਇਦਾ ਨਹੀਂ ਹੋਇਆ ਮੈਨੂੰ, ਨਾ ਸਿਰ ਪੀੜ ਹਟੀ ਨਾ ਉਲਟੀਆਂ ਹਟੀਆਂ ਗਈਆਂ। ਏ ਰੱਬਾ ਓਏ।
ਕਿੰਨੀ ਕੁ ਉਮਰ ਸੀ ਬੇਟੇ ਦੀ?
26-27 ਸਾਲ ਉਮਰ ਹੀ ਉਹਦੀ, ਸਾਰੀ ਉਮਰ ਚਲੀ ਗਈ।
ਕਿੰਨੇ ਦਿਨ ਲੱਗੇ ਅੱਜ ਡੈੱਡ ਬੋਡੀ ਘਰ ਆਉਣ ਨੂੰ?
18 ਦਿਨ ਹੋ ਗਏ ਅੱਜ ਉਹਦੇ ਨੂੰ, ਅੱਜ 18 ਦਿਨ ਹੀ ਆਏ ਗਏ। ਉਹ ਵੀ ਚਲੋ ਹਰ ਕਿਸੇ ਨੇ ਮਦਦ ਕੀਤੀ ਤੇ ਫੇਰ ਆਏ ਗਏ, ਇਹ ਤੇ ਉੱਦਾਂ ਕੌਣ ਕਰਦਾ। ਤੇ ਤਾਂ ਹੀ ਤੇ ਬੱਚੇ ਬਾਹਰ ਜਾਂਦੇ ਵੀ ਸਾਡੇ ਬੱਚੇ ਚਲੋ ਕਿਤੇ ਬਾਹਰੋਂ ਕਮਾਉਣਗੇ ਕਿ ਆਪਣੇ ਘਰ ਕਰਨਗੇ। ਤੇ ਜੇ ਚੰਗਾ ਘਰ ਹੋਵੇ ਤਾਂ ਕਿਸੇ ਨੂੰ ਲੋੜ ਵੀ ਕੀ ਜਾਣ ਦੀ ਹੈਗੀ ਕਿ।
ਭਲਵਾਨੀ ਕਰਦਾ ਸੀ, ਭਲਵਾਨੀ ਨਾਲ ਗੁਜ਼ਾਰਾ ਨਹੀਂ ਸੀ ਹੁੰਦਾ, ਗੁਜ਼ਾਰਾ ਨਹੀਂ ਸੀ ਸਹੀ।
ਪਹਿਲਵਾਨੀ ਟੌਪ ਦਾ, ਪਹਿਲਵਾਨੀ ਚੰਗਾ ਟੌਪ। ਭਲਵਾਨੀ ਚ ਬਹੁਤ ਗੁਜ਼ਾਰਾ ਕਿੰਨਾ ਕੁ ਹੋਣਾ ਕਰਦਾ। ਇਸੇ ਕਰਕੇ ਲੋਕ ਆਖਦੇ ਵੀ ਚਲੋ ਬੱਚੇ ਬਾਹਰ ਜਾਣਗੇ, ਕਮਾਉਣਗੇ, ਕੁਛ ਕਰਨਗੇ।
ਕਦੇ ਘਾਟਾ ਪੂਰਾ ਨਹੀਂ ਹੋਣਾ, ਉਹਨੇ ਕਮਾਉਣਾ ਸੀ ਤੇ ਤੁਹਾਨੂੰ ਖਵਾਉਣਾ, ਤੁਹਾਡੀ ਸੇਵਾ ਕਰਨੀ।
ਕਦੇ ਨਹੀਂ, ਸਾਨੂੰ ਤੇ ਲੱਭਣਾ ਨਹੀਂ ਸਾਰੀ ਉਮਰ, ਸਾਰੀ ਉਮਰ ਗੋਡਿਆਂ ਤੋਂ ਸਾਡੇ ਕੋਲ ਤੁਰਿਆ ਜਾਂਦਾ, ਅੱਖਾਂ ਤੋਂ ਸਾਨੂੰ ਨਹੀਂ ਦੇਖਦਾ, ਕੀ ਕਰਨਾ ਹੁਣ ਅਸੀਂ ਇਹਨੇ। ਅਸੀਂ ਤੇ ਬਰਬਾਦ ਇੱਕ ਹਿਸਾਬ ਦੇ ਹੋ ਗਏ, ਸਾਨੂੰ ਕੁਛ ਨਹੀਂ ਆਡਾ ਲੱਗਦਾ, ਕੀ ਕਰਨਾ ਮੈਂ ਤੇ ਜੀ ਤੇ ਉਹ ਕਰ ਲੈਂਦਾ, ਨਹੀਂ ਤਾਂ ਕੌਣ ਆਪਣੇ ਆਪ ਕਿੰਨੇ ਕਰ ਲੈਣਗੇ।
ਉਸ ਨਹੀਂ ਤੇ ਕਿਉਂਕਿ ਆਪ ਤੇ ਆਣੀ।
ਬਹੁਤ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜਿੰਨਾ ਕਰ ਲਈ ਬਈ।
ਵੇਖੋ, ਅਸੀਂ ਰੰਧਾਵਾ ਸਾਹਿਬ ਕੋਲ ਗਏ ਸਾਰੇ ਇਕੱਠੇ ਹੋ ਕੇ, ਮੋਹਤਬਰ ਸੱਜਣ ਕੋਟਲੀ ਸੂਰਤ ਮੱਲੀ ਦੇ ਨਾਲ ਇਹਨਾਂ ਦੇ ਚਾਚਾ ਜੀ ਵੀ ਗਏ, ਆੜ੍ਹਤੀ ਸਾਹਿਬ ਗਏ, ਹੋਰ ਕਾਫੀ ਜਸਕਰਨ ਸਿੰਘ ਸ਼ਾਹਪੁਰ ਤੋਂ ਇਹ ਵੀ ਗਏ। ਉਹਨਾਂ ਨੇ ਗਾੜੀਆਂ ਵੇਖ ਕੇ ਸਾਰਾ ਹਿਸਾਬ ਕਿਤਾਬ ਲਾ ਕੇ ਸਲਾਰੀਆ ਸਾਹਿਬ ਨੂੰ ਕਿਹਾ, ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਵੀ ਵਿੱਚ ਛੁੱਟੀਆਂ ਵੀ ਆ ਗਈਆਂ ਕਾਫੀ, ਇੱਕ ਹਫ਼ਤਾ ਛੁੱਟੀਆਂ ਰਹੀਆਂ ਨੇ, ਉਹਦੇ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਪਈ ਆ, ਨਹੀਂ ਤੇ 15 ਦਿਨ ਦੇ ਵਿੱਚ ਵਿੱਚ ਡੈੱਡ ਬੋਡੀ ਜਿਹੜੀ ਆ ਸਾਡੀ ਇੱਥੇ ਆ ਜਾਣੀ ਸੀ। ਹੁਣ ਉਹਨਾਂ ਨੇ ਰੰਧਾਵਾ ਸਾਹਿਬ ਦੇ ਕਹਿਣ ਦੇ ਉੱਤੇ ਸਲਾਰੀਆ ਸਾਹਿਬ ਨੇ ਬੜੀ ਮਿਹਨਤ ਕੀਤੀ ਆ ਔਰ 20 ਕੁ ਦਿਨਾਂ ਦੇ ਵਿੱਚ ਵਿੱਚ ਜਿਹੜੀ ਆ ਡੈੱਡ ਬਾਡੀ ਉੱਥੇ, ਤੁਹਾਨੂੰ ਪਤਾ ਹੀ ਆ ਕਾਰਵਾਈ ਬੜੀ ਹੁੰਦੀ ਆ, ਕਦੀ ਕੁਝ, ਕਦੀ ਡੈਥ ਸਰਟੀਫਿਕੇਟ, ਕਦੀ ਪੋਸਟਮਾਰਟਮ, ਕਦੀ ਕੁਝ। ਉਹਨਾਂ ਨੇ ਬਹੁਤ ਮਿਹਰਬਾਨੀ ਕੀਤੀ ਆ ਸਾਡੇ ਇੱਥੇ ਪਿੰਡ ਦੇ ਉੱਤੇ ਤੇ ਉਹਨਾਂ ਨੇ ਸਾਡੀ ਡੈੱਡ ਬੋਡੀ ਜਿਹੜੀ ਆ ਉਹ ਭੇਜ। ਇਮਾਨਦਾਰ ਜਿਹੜੇ ਇਮਾਨਦਾਰ, ਤੁਹਾਨੂੰ ਪਤਾ ਇਮਾਨਦਾਰ ਜਿਹੜੇ ਪਰਿਵਾਰ ਹੈ ਜੀ, ਉਹ ਤੇ ਇਮਾਨਦਾਰ ਨਾਲ ਰੋਟੀ ਮਾਂ ਖਾ ਸਕਦੇ ਆ। ਔਰ ਜੋ ਆਖੋ ਨਾ ਵੀ ਕੋਠੀਆਂ ਬਣਾ ਲਓ, ਜੇ ਕਰ ਲਓ, ਉਹ ਨਹੀਂ ਹੈ। ਇਹਨਾਂ 'ਚ ਕੋਈ ਗਲਤ ਕੰਮ ਨਹੀਂ ਹੈ ਕੋਈ ਜਾਂ ਕੋਈ ਸ਼ੁਰੂ ਤੋਂ ਲੱਗ ਕੇ ਇਹਨਾਂ ਦੇ ਫਾਦਰ ਸਾਹਿਬ ਤੋਂ ਲੱਗ ਕੇ ਇਮਾਨਦਾਰੀ ਨਾਲ ਉਹ ਵੀ ਆਪਣੇ ਭਲਵਾਨ ਵੀ ਘੁਲਦੇ ਰਹੇ ਨੇ ਤੇ ਇਸ ਕਰਕੇ ਇਹਨਾਂ ਨੂੰ ਸ਼ੌਂਕ ਸੀ ਤੇ ਬੱਚੇ ਪਾਲਣੇ, ਭਲਵਾਨ ਬਣਾਉਣੇ।
ਵੇਖੋ, ਪਰਿਵਾਰ ਨੂੰ ਇਹ ਘਰ ਦੇ ਹਾਲਾਤ ਤੁਸੀਂ ਵੇਖ ਹੀ ਲਏ ਆ। ਵਿਚਾਰਾ ਭਲਵਾਨੀ ਕਰਦਾ ਸੀ। ਪਹਿਲਾ ਵੀ ਬੱਚਾ ਜਿਹੜਾ ਇਹਨਾਂ ਦਾ ਪੂਰਾ ਸੀ, ਉਹ ਵੀ ਭਲਵਾਨੀ ਕਰਦਾ ਸੀ। ਪਰਿਵਾਰ ਬਹੁਤ ਵਧੀਆ ਵਾ। ਆ ਬਾਬਾ ਜੀ ਹੁਣੀ ਆ, ਭਮਰਾ ਸਾਹਿਬ ਲਾਗੇ ਖਲੋਤੇ ਨੇ ਤੇ ਪਰਿਵਾਰ ਵੇਖ ਲਓ, ਵਿਚਾਰੇ ਨੇ ਮਿਹਨਤ ਕੀਤੀ, ਕਿਰਤ ਮਿਹਨਤ ਕਰਦਾ ਰਿਹਾ ਸੀ ਤੇ ਤੁਹਾਡੇ ਸਾਹਮਣੇ ਵਿਚਾਰਾ ਬਾਹਰ ਗਿਆ ਵਾ। ਵੇਖ ਲਓ ਤੁਸੀਂ, ਬਾਕੀ ਜਾਣਦੇ ਹੀ ਜੇ। ਮਾਂ ਪਿਓ ਕੋਲ ਪਹਿਲੀ ਸਾਟੀ ਨਹੀਂ ਝੱਲੀ ਜਾਣ ਦੀ ਵਿਚਾਰਿਆਂ ਕੋਲ। ਪਹਿਲੇ ਨੂੰ ਵੀ ਅਟੈਕ ਹੋ ਗਿਆ ਸੀ, ਉਹ 21 ਕੁ ਸਾਲਾਂ ਦਾ ਸੀਗਾ, ਇਹ ਵੀ ਮੇਰੇ ਸਾਹ 23 24 ਸਾਲ ਉਮਰ ਦੱਸਦੇ। ਤੇ ਜਦੋਂ ਸਾਨੂੰ ਪਤਾ ਲੱਗਾ, ਅਸੀਂ ਇੱਥੋਂ ਤੱਕ ਆਏ ਇਹਨਾਂ ਕੋਲ। ਮੇਰਾ ਪਿੰਡ ਸ਼ਾਹਪੁਰ ਜਾਜਣਿਆ। ਮੈਂ ਉਦੋਂ ਇਹਨਾਂ ਦੀ ਖਬਰ ਸੁਣੀ ਤੇ ਖਬਰ ਸੁਣ ਕੇ ਮੈਂ ਆਇਆ। ਸਲਾਰੀਆ ਸਾਹਿਬ ਨਾਲ ਮੇਰੀ ਗੱਲਬਾਤ ਹੋਈ ਫੋਨ ਤੇ। ਉਹਨਾਂ ਮੈਨੂੰ ਫੋਨ ਕੀਤਾ ਵੀ ਤੇਰੇ ਲਾਗੇ ਕੋਟਲੀ ਸੂਰਤਮੱਲੀ ਪਿੰਡ ਹੈ, ਜਿਸ ਕਾਰਨ ਉੱਥੇ ਜਾ। ਉਹ ਤੋਂ ਪਹਿਲਾਂ ਭਮਰਾ ਸਾਹਿਬ ਉਹਨਾਂ ਨਵੀਂ ਗੱਲ ਹੋ ਗਈ ਸੀ ਤੇ ਮੈਂ ਤਾਂ ਸਲਾਰੀਆ ਸਾਹਿਬ ਦਾ ਬੜਾ ਧੰਨਵਾਦ ਕਰਦਾ ਵਾਂ, ਜਿਨ੍ਹਾਂ ਇੱਥੋਂ ਤੱਕ ਉਹਨਾਂ ਦਾ ਚਲੋ ਉਹਨਾਂ ਦੀ ਡੈੱਡ ਬੋਡੀ ਰੋਲ ਨਹੀਂ ਦਿੱਤੀ ਵੀ ਉਹਨਾਂ ਦੀ ਡੈੱਡ ਬੋਡੀ 20 ਦਿਨਾਂ ਦੇ ਵਿੱਚ ਵਿੱਚ ਪਹੁੰਚ ਗਈ। ਪਹਿਲਾਂ ਹੀ ਆ ਜਾਣੀ ਸੀ, ਉਹ ਥੋੜ੍ਹੀ ਕੁ ਆਪਣਾ ਪੋਸਟਮਾਰਟਮ ਦੀ ਰਿਪੋਰਟ ਜਿਹੜੀ ਸੀ ਉਹ ਥੋੜ੍ਹੀ ਕੁ ਲੇਟ ਹੋ ਗਈ ਸੀ। ਉਹ ਕਾਰਵਾਈਆਂ ਤੁਹਾਨੂੰ ਪਤਾ ਬਾਹਰ ਦੀਆਂ। ਤੇ ਤਾਲਮੇਲ ਮੇਰੀ ਸਲਾਰੀਆ ਸਾਹਿਬ ਨਾਲ ਵੀ ਹੁੰਦੀ ਰਹੀ ਤੇ ਆਪਣੇ ਭਮਰਾ ਸਾਹਿਬ ਨਾਲ ਵੀ ਹੁੰਦੀ ਰਹੀ ਸੀ। ਤੇ ਮੈਂ ਤਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਸਲਾਰੀਆ ਸਾਹਿਬ ਦਾ, ਜਿਹੜੇ ਇਹੋ ਜਿਹੇ ਪਰਿਵਾਰ ਦੇ ਨਾਲ ਉਹ ਖੜਦੇ ਆ।
ਸਤਿ ਸ਼੍ਰੀ ਅਕਾਲ ਜੀ। ਅੱਜ ਦੁਖੀ ਹਿਰਦੇ ਨਾਲ ਮੈਂ ਇਹ ਗਗਨਦੀਪ ਦੇ ਪਰਿਵਾਰ ਔਰ ਉਹਨਾਂ ਦੇ ਰਿਸ਼ਤੇਦਾਰ ਔਰ ਇਨਸਾਨੀਅਤ ਔਰ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਗਗਨਦੀਪ ਜੋ ਕਿ ਸਾਊਦੀ ਅਰਬ ਦੇ ਵਿੱਚ ਆਪਣੇ ਪਰਿਵਾਰ ਦੀ ਜਿਹੜੀ ਸੀਗੀ ਉਹ ਕਾਇਆ ਨੂੰ ਪਲਟਣ ਵਾਸਤੇ ਗਿਆ ਸੀਗਾ ਕਿ ਚੰਗੇ ਦਿਨ ਆਉਣਗੇ, ਲੇਕਿਨ ਰੱਬ ਨੂੰ ਕੁਝ ਹੋਰ ਮਨਜ਼ੂਰ ਸੀਗਾ। ਗਗਨਦੀਪ ਜੋ ਕਿ ਸਾਨੂੰ ਕੁਝ ਦਿਨ ਪਹਿਲਾਂ ਇਸ ਸੰਸਾਰ ਤੋਂ ਅਲਵਿਦਾ ਕਰ ਗਿਆ ਸੀ, ਅੱਜ ਉਸ ਦਾ ਪਾਰਥਿਕ ਸਰੀਰ ਉਹ ਫਲਾਈਟ ਜਿਹੜੀ ਹੈ india ਦੇ 3:30 ਵਜੇ ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚ ਰਹੀ ਹੈ ਔਰ ਸਾਡੀ ਉੱਥੇ ਐਂਬੂਲੈਂਸ ਜਿਹੜੀ ਆ ਉਹ ਲੈ ਕੇ ਉਹਨੂੰ ਪਰਿਵਾਰ ਤੱਕ ਪਹੁੰਚਦੀ ਕਰੇਗੀ। ਸੰਸਕਾਰ ਜਿਹੜਾ ਉਹ ਅੱਜ ਹੀ ਉਸ ਗਗਨਦੀਪ ਦਾ ਉਹਨਾਂ ਦੇ ਪੈਤਰਿਕ ਪਿੰਡ ਦੇ ਵਿੱਚ ਹੋਏਗਾ।
ਮੈਂ ਪਰਿਵਾਰ ਦੀ ਇਸ ਦੁੱਖ ਦੀ ਘੜੀ ਦੇ ਵਿੱਚ ਬਰਾਬਰ ਦਾ ਸ਼ਰੀਕ ਹਾਂ ਔਰ ਨਾਲ ਹੀ ਮੈਂ ਸਰਦਾਰ ਸੁਖਜਿੰਦਰ ਸਿੰਘ ਜੀ ਰੰਧਾਵਾ, ਮੈਂਬਰ ਪਾਰਲੀਮੈਂਟ ਲੋਕ ਸਭਾ ਗੁਰਦਾਸਪੁਰ, ਜਿਨ੍ਹਾਂ ਨੇ ਮੇਰੇ ਇਹ ਧਿਆਨ ਦੇ ਵਿੱਚ ਗੱਲ ਲਿਆਂਦੀ ਸੀਗੀ। ਉਹਨਾਂ ਨੇ ਮੈਨੂੰ ਦੱਸਿਆ ਫੋਨ ਕਰਕੇ ਕਿ ਇਸ ਤਰ੍ਹਾਂ ਸਾਡੇ ਏਰੀਏ ਦੇ ਕੋਟ ਸੂਰਤ ਮੱਲੀਆਂ ਦੇ ਉਸ ਬੱਚੇ ਦੀ ਅਚਾਨਕ ਬੇਵਕਤੀ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਹੈ। ਇਹ ਇੱਕ ਬੜਾ ਸਾਨੂੰ ਵੀ ਚੈਲੰਜਿੰਗ ਹੋ ਜਾਂਦਾ ਹੈਗਾ ਕਿ ਉੱਥੋਂ ਦੀਆਂ ਸਰਕਾਰਾਂ ਨਾਲ, ਪੁਲਿਸ ਪ੍ਰਸ਼ਾਸਨ ਨਾਲ, ਉਸ ਦੇ ਨਾਲ ਨਾਲ ਆਪਣੀਆਂ ਐਮਬੈਸੀਆਂ, ਕੌਂਸਲੇਟ ਜਨਰਲ ਆਫਿਸਾਂ ਦੇ ਨਾਲ ਮੱਥਾ ਪੇਚੀ ਕਰਨੀ ਪੈਂਦੀ ਹੈਗੀ ਹੈ ਕਿ ਬਹੁਤ ਸਮਾਂ ਲੱਗ ਜਾਂਦਾ ਹੈਗਾ। ਉਹ ਇਨਕੁਆਰੀਆਂ ਦੇ ਵਿੱਚ, ਉਹ ਪੋਸਟਮਾਰਟਮ ਰਿਪੋਰਟ ਦੇ ਵਿੱਚ, ਉਹ NOC, ਨੋ ਆਬਜੈਕਸ਼ਨ ਸਰਟੀਫਿਕੇਟ ਲੈਣ ਦੇ ਵਿੱਚ, ਉਹ ਫਲਾਈਟ ਦਾ ਯਾਨੀ ਕਿ ਵੀ ਬੰਦੋਬਸਤ ਕਰਨ ਦੇ ਵਿੱਚ, ਹੋਰ ਕਈ ਛੋਟੇ-ਮੋਟੇ ਡਾਕੂਮੈਂਟੇਸ਼ਨ ਹੁੰਦੇ ਹੈਗੇ ਆ ਜਿਨ੍ਹਾਂ ਦੇ ਲਈ ਸਮਾਂ ਲੱਗ ਜਾਂਦਾ। ਪਹਿਲਾਂ ਤੇ 2-2 ਮਹੀਨੇ, 4-4 ਮਹੀਨੇ ਲੱਗ ਜਾਂਦੇ ਸੀ, ਲੇਕਿਨ ਇਹ ਹੁਣ ਇਹ ਹੈ ਕਿ ਹਫ਼ਤਿਆਂ ਦੇ ਵਿੱਚ ਹੀ ਜਿਹੜੀ ਹੈ ਉਹ ਡੈੱਡ ਬਾਡੀ ਚਲੋ ਪਰਿਵਾਰ ਤੱਕ ਪਹੁੰਚ ਜਾਂਦੀ ਹੈਗੀ ਹੈ ਔਰ ਪਰਿਵਾਰ ਜਿਹੜਾ ਉਹਦਾ ਆਪਣੇ ਹੱਥੀਂ ਰਸਮਾਤ ਜਿਹੜੀ ਪੂਰੀ ਕਰਕੇ ਉਹਨਾਂ ਦਾ ਪੁੱਤ ਤੇ ਵਾਪਸ ਆ ਨਹੀਂ ਜਾਂਦਾ, ਲੇਕਿਨ ਇਹ ਹੈ ਕਿ ਉਹਨਾਂ ਨੂੰ ਇੱਕ ਤਸੱਬਰ ਮਿਲ ਜਾਂਦਾ ਕਿ ਉਹ ਆਪਣੇ ਹੱਥੀਂ ਜਿਹੜਾ ਹੈਗਾ ਉਹ ਉਹਨਾਂ ਦੀ ਰਸਮ ਕਿਰਿਆ ਕਰ ਲੈਂਦੇ ਹੈਗੇ ਆ। ਸੋ ਮੈਂ ਇੱਥੇ ਹੀ ਵੱਡੇ ਭਾਈ ਸਾਹਿਬ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਐਮਪੀ ਗੁਰਦਾਸਪੁਰ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਵੀ ਕਰਦਾ ਕਿ ਇਹੋ ਜਿਹੇ ਜ਼ਿੰਮੇਵਾਰ ਜਿਹੜੀਆਂ ਸ਼ਖਸੀਅਤਾਂ ਹੁੰਦੀਆਂ ਹੈਗੀਆਂ, ਚਲੋ ਉਹਨਾਂ ਨੇ ਇਸ ਪਰਿਵਾਰ ਨੂੰ ਬਹੁਤ ਦਿਲਾਸਾ ਦਿੱਤਾ, ਮੇਰੇ ਨਾਲ ਉਹ ਸੰਪਰਕ ਦੇ ਵਿੱਚ ਰਹੇ ਔਰ ਅੱਜ ਉਸ ਬੱਚੇ ਦਾ, ਗਗਨਦੀਪ ਦਾ, ਉਹਨਾਂ ਦੇ ਪਿੰਡ ਦੇ ਵਿੱਚ ਸੰਸਕਾਰ ਹੋ ਰਿਹਾ। ਮੈਂ ਦੁਬਈ ਇਸ ਵੇਲੇ ਔਰ ਮੇਰੀ ਹਾਜ਼ਰੀ ਪਰਿਵਾਰ, ਰਿਸ਼ਤੇਦਾਰ ਔਰ ਸਾਰੇ ਹੀ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਕਬੂਲ ਕਰਨ, ਮੈਂ ਇਹੋ ਹੀ ਅਰਦਾਸ ਕਰ ਸਕਦਾ। ਧੰਨਵਾਦ।